ਸਰ ਹਾਂ ਦੋ ਮੁੰਡੇ ਇੱਥੇ ਹੀ ਪਏ ਇੱਥੇ ਹੀ ਲੈ ਕੇ ਆਏ ਹਾਂ ਉਸਕੇ ਘਰੇ ਠੰਡਾ ਪੀ ਰਹੇ ਤੇ
ਦੇਖ ਦੇਖ ਭੈਣ ਜੀ ਕੀ ਹੋਇਆ ਤੁਹਾਡੇ ਬੱਚੇ ਨੂੰ?
ਮੇਰੇ ਪਤਾ ਨਹੀਂ, ਮੇਰੇ ਮੁੰਡੇ ਨੂੰ ਨਾ ਦੋ ਵਜੇ ਸਵੇਰੇ ਲ- ਘਰੇ ਮੈਨੂੰ ਕੰਮ ਤੇ ਛੱਡਣ ਆਇਆ ਏ। ਮੈਂ ਠੰਡਾ ਮੈਨੂੰ ਕਹਿੰਦਾ ਵੀ ਪੈਸੇ ਦੇ ਦੇ, ਮੈਂ ਪੈਟਰੋਲ ਪਵਾਉਣਾ ਏ। ਹੁਣੇ ਮੈਂ ਆਈ ਸਕੂਲ, ਮੈਨੂੰ ਕੰਮ ਤੇ ਫੋਨ ਕਰਿਆ ਤੇ ਮੈਨੂੰ ਕਹਿੰਦੇ ਤੁਹਾਡਾ ਮੁੰਡਾ ਗਿਆਨ ਸਾਗਰ ਹਸਪੀਟਲ ਵਿੱਚ ਹੈ। ਅਹ ਮੇਰੇ ਮੁੰਡੇ ਤੇ ਗੋਲੀ ਮਾਰੀ ਇੱਥੇ।
ਕਿੱਥੇ ਕਿੱਥੇ ਸੀਗਾ ਮੁੰਡਾ ਕਿੱਥੇ ਮਾਰੀ ਹੈ?
ਸ਼ਹਿਰ ਵਿੱਚ। ਸ਼ਾਇਦ ਪਤਾ ਨਹੀਂ, ਉਹ ਠੰਡਾ ਆਪਣੇ ਦੋਸਤ ਦੇ ਘਰੇ ਗਿਆ ਤਾਂ ਠੰਡਾ ਪਤਾ ਨਹੀਂ ਮੈਨੂੰ, ਮੈਂ ਨਹੀਂ ਜਾਣਦੀ ਉਹਨੂੰ
ਕਿਹੜੇ ਕਿੱਥੇ ਰਹਿੰਦੇ ਦੋਸਤ ਭੈਣ ਜੀ?
ਜੰਗਪੁਰੇ ਕਰ ਰਹੇ ਨੇ।
ਜੰਗਪੁਰੇ ਕਿਆ ਕਰਨ ਗਿਆ ਮੇਰੇ ਮੁੰਡੇ ਨੂੰ ਘਰ ਹਾਂਜੀ, ਅਸੀਂ ਨਲਾਸ ਰੋਡ ਤੇ ਰਹਿੰਦੇ ਹਾਂ ਕਿਰਾਏ ਤੇ।
ਅੱਛਾ ਤੁਸੀਂ ਤੁਸੀਂ ਰਾਜਪੁਰੇ ਰਹਿੰਦੇ ਆ? ਭੈਣ, ਸਰਕਾਰ ਨੂੰ ਕੀ ਕਹਿਣਾ ਚਾਹੁੰਦੇ ਆ ਜੀ?
ਸਰ, ਮੇਰੇ ਬੇਟੇ ਨੂੰ ਕਿਉਂ ਮਾਰ ਦਿੱਤਾ? ਮੇਰੇ ਪੁੱਤ ਨੇ ਤਾਂ ਕਿਸੇ ਦਾ ਕੁਝ ਵਿਗਾੜਿਆ ਵੀ ਨਹੀਂ। 18 ਸਾਲ ਦਾ ਮੇਰਾ ਪੁੱਤ ਹੈ ਮੈਂ ਤਾਂ ਕਦੀ
ਪੜਦਾ ਸੀ ਜੀ?
ਹਾਂਜੀ, ਪੜ੍ਹਦਾ ਸੀ
ਕਿੱਥੇ?
10ਵੀਂ ਕਲਾਸ 'ਚ ਪੜਦਾ ਹੈ ਮਹਿੰਦਰ ਗਾਂਧੀ ਸਕੂਲ
ਦਸਵੀਂ 'ਚ ਪੜ੍ਹਦਾ
ਦਸਵੀਂ ਸੀ ਕਿੰਨਵੀਂ ਚ?
ਵਿੱਚ 10ਵੀਂ ਸਕੂਲ
ਗੌਰਮੈਂਟ 'ਚ ਪੜ੍ਹਦਾ ਸੀ।
ਕੱਲਾ ਕੱਲਾ ਬੱਚਾ ਜੀ ਓਏ ਹੋਏ ਹੋਏ।
ਹਾਂਜੀ ਮੇਰਾ ਇੱਕ ਹੀ ਪੁੱਤ ਹੈ।
ਸਾਨੂੰ ਇੱਕ ਇਨਫੋਰਮੇਸ਼ਨ ਮਿਲੀ ਸੀ ਵੀ ਜੰਗਪੁਰੇ ਦੇ ਵਿੱਚ ਤਿੰਨ ਚਾਰ ਜਵਾਕ ਜਿਹੜੇ ਇੱਕ ਅ, ਸੁਖਵਿੰਦਰ ਸਿੰਘ ਹੈ ਫਾਦਰ, ਉਹ ਗਿਆ ਹੋਇਆ ਸੀ ਮੋਹਾਲੀ ਕਿਸੇ ਕੋਰਟ ਦੀ ਤਰੀਕ ਤੇ, ਪਿੱਛੇ ਉਹਦਾ ਜਵਾਕ ਤੇ ਤਿੰਨ ਚਾਰ ਮੁੰਡੇ ਖੇਡਣ ਲਈ ਆਏ ਹੋਏ ਸੀਗੇ, ਜੋ ਇਸ ਦੌਰਾਨ ਇੱਕ ਜਵਾਕ ਦੇ ਸਿਰ 'ਤੇ ਗੋਲੀ ਲੱਗੀ ਹੈ, ਜਿਸ ਦੀ ਡੈਥ ਹੋ ਗਈ ਹੈ। ਤੇ ਜੋ ਅਸੀਂ ਹੁਣ ਪੇਰੈਂਟਸ ਨਾਲ ਪੇਰੈਂਟਸ ਆਏ ਹੈ ਤੇ ਜਿਵੇਂ ਵੀ ਸਟੇਟਮੈਂਟ ਦੇਣਗੇ ਉਵੇਂ ਅਸੀਂ ਕਾਰਵਾਈ ਅਮਲ ਵਿੱਚ ਲਿਆਵਾਂਗੇ।
ਸਰ ਇਸ ਇਸ ਸੰਬੰਧ ਵਿੱਚ ਸਰ ਅ, ਜੋ ਜਵਾਕ ਖੇਡ ਰਹੇ ਸੀ ਜੀ, ਉਹਨਾਂ ਤੋਂ ਕੁਝ ਪੁੱਛ ਗਿੱਛ ਜਾਂ ਕੁਝ ਰਿਵਾਲਵਰ
ਸਰ ਜੀ ਰੋ-
ਹਾਂਜੀ ਹਾਂਜੀ ਪੁੱਛਗਿੱਛ ਚੱਲ ਰਹੀ ਹੈ।
ਰਿਕਵਰ ਕੀਤੀ ਹੋਵੇ ਜੀ? ਸਰ, ਪਤਾ ਲੱਗਿਆ ਜੀ ਕੁਝ ਉਹ ਮੋਬਾਈਲ ਸੈਲਫੀ ਵਗੈਰਾ ਲੈ ਰਹੇ ਸੀ, ਕੀ ਸੀ ਸਾਰਾ ਮਾਮਲਾ ਜੀ?
ਇਹ ਸਭ ਚੀਜ਼ਾਂ ਹਾਲੇ ਨਹੀਂ ਦੱਸ ਸਕਦੇ ਬੜੀ ਅਰਲੀ ਸਟੇਜ ਹੈ ਤੇ ਅਸੀਂ ਹਲੇ ਵੈਰੀਫਾਈ ਕਰਕੇ ਦੱਸ ਦਾਂਗੇ ਜਿਹਦਾ ਮਰਿਆ ਉਹਦੀ 'ਚ ਤਕਰੀਬਨ 14 15 ਸਾਲ ਸੀ।
ਹੂੰ। ਕਿੰਨੀ ਕੁ ਉਮਰ ਸੀ ਬੱਚੇ ਦੀ ਸਰ?